ਬੱਤਨ ਵਾਜਿਸ ਸਤਿ ਸੰਗਤਿਓ ਅੱਜ ਆਪਾਂ ਸਾਰੇ ਕੋ ਰੰਗੀਆਂ ਨੂੰ ਅਪੇਨ ਰੂਪੇ ਅਪੇਰ ਆਤਮਾ ਸ਼੍ਰੀ ਮਨਸੰਤ ਬਾਬਾ ਹਰੀ ਸਿੰਘ ਜੀ ਮਹਾਰਾਜ ਨੇ ਕੀਤਾ ਕਾਫੀ ਦਿਨਾਂ ਤੋਂ ਮਹਾਪੁਰਖ ਦੇ ਵੱਖਰੇ ਵੱਖਰੇ ਸਥਾਨਾਂ ਤੇ ਬੰਨ ਬੜੀ ਸ਼ਰਧਾ ਦੇ ਨਾਲ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ 116 ਸਾਲ ਬਾਅਦ ਵੀ ਭਵੇਂ 500 ਸਾਲ ਬਾਅਦ ਵੀ ਅੱਜ ਯਾਦ ਕਰਾਂਗੇ ਤਾਂ ਵੀ ਉਹਨਾਂ ਨੂੰ ਯਾਦ ਕੀਤਾ ਜਾਵੇਗਾ ਕਿਉਂ ਉਹਨਾਂ ਦੇ ਪਰਮੇਸ਼ਰ ਦੇ ਨਾਮ ਜਪ ਕੇ ਪਰ ਬੇਸ਼ੱਕ ਜੀ ਬਾਣੀ ਪੜ ਕੇ ਗੁਰੂ ਸਾਹਿਬ ਮਹਾਰਾਜ ਦੇ ਖੁਸ਼ੀ ਲੈ ਕੇ ਉਸ ਸ਼ਬਦ ਦੇ ਵਿੱਚ ਅਪੀਲ ਗੜੀ ਜੀ ਅਪੀਲ ਹੋ ਜਾਂਦੀ ਹੈ ਜਿਹੜੀ ਗੁਰੂ ਜੀ ਸਮਝ ਜਾਂਦੀ ਹੈ ਸ਼ਬਦ ਦੇ ਵਿੱਚ ਸਮਾ ਜਾਂਦੀ ਹੈ ਉਹ ਪ੍ਰਕਾਸ਼ ਰੂਪ ਲੈ ਕੇ ਖੜੀ ਨਹੀਂ ਹੋ ਸਕਦਾ ਦਿਨਾਂ ਜਦ ਚੰਦ ਸੂਰਜ ਤਾਰੇ ਨਾ ਜਿਹੜਾ ਮਹਾਂਪੁਰਖ ਦਾ ਜਿਹੜਾ ਨਾਮ ਹੈ ਉਹ ਹਮੇਸ਼ਾ ਇਸੇ ਤਰ੍ਹਾਂ ਦਿਨੋਂ ਦਿਨ ਛੜਦੀ ਕਲਾ ਵਿੱਚ ਜਾਏਗਾ ਮੈਂ ਤਾਂ ਪਹਿਲਾਂ ਬਹੁਤ ਸਾਧੋ ਪੱਥ ਦੇ ਮਹਾਨ ਬਣਵਾ ਜਿਹੜੇ ਕਲ ਵੀ ਤਾਂ ਬਾਦਸ਼ਾਹ ਮਹਾਰਾਜ ਦੀ ਉਮਾਰ ਵਖ ਹੈ ਨਾ ਮੇਰੇ ਕਹਿੰਦੇ ਬਰਾ ਬੀਰ ਜਤਿੰਦਰ ਸਿੰਘ ਨੇ ਮਲ ਬਰਵਾ ਬੜੇ ਅਭਿਆਸੀ ਬੜੇ ਖੋਜੀ ਇਤਿਹਾਸ ਦੇ ਬੜੇ ਜਾਣੋਦਾਨ ਉਹਨਾਂ ਨੇ ਧੰਨ ਗੁਰੂ ਹਰਗੋਬਿੰਦ ਪਾਸ਼ਾ ਮਹਾਰਾਜ ਦਾ ਉਹ ਕਸ਼ਮੀਰ ਦਾ ਬਾਰਾ ਪੁੱਤ ਦਾ ਇਤਿਹਾਸ ਸੁਣਾਇਆ ਜਿਸ ਤੇ ਧੰਨ ਗੁਰੂ ਹਰਗੋਬਿੰਦ ਪਾਸ਼ਾ ਮਹਾਰਾਜ ਨੇ ਉਹ ਮਾਤਾ ਭਾਗ ਭਰੀ ਦੀ ਅਰਦਾਸ ਨੂੰ ਉਹ ਸੱਤ ਪੁੱលੀ ਮੈਨੂੰ ਦਰਬਾਰ ਕਰਨ ਵਾਸਤੇ ਲੈ ਕੇ ਜਾਓ ਕੰਦਰ ਮਾਤਾ ਉਹ ਐਸੇ ਸਤੂ ਜੀ ਹਨ ਉਹ ਘਟ ਘਟ ਦੇ ਜਨਨ ਹਾਰ ਹਨ ਤੁਸੀਂ ਯਾਦ ਕਰੋ ਸਤੂ ਜੀ ਨੇ ਦਦਾਰ ਬਖਸ਼ਿਸ਼ ਕੀਤੀ ਸੇਵਾ ਪਰਵਾਰ ਕੀਤੀ ਉੱਥੋਂ ਜਿਹੜਾ ਵਾਪਸ ਆਇਆ ਬਾਰਾ ਭੋਲੇ ਜਿ세 ਭਾਈ ਬਿਰੀ ਜਨ ਬਗ ਦੇ ਪਹਾੜ ਜਉਦੇ ਜਿ세 ਧਰਗੁਰੂ ਹਰਗੋਬਿੰਦ ਪਾਸ਼ਾ ਮਹਾਰਾਜ ਨੇ ਚਾਰ ਜਿਨ੍ਹਾਂ ਲੋਕ ਜਿਨ ਅਰੰਕਾਰ ਨੇ ਧਰਮ ਗੁਰੂ ਹਰਗੋਬਿੰਦ ਪਾਸ਼ਾ ਮਹਾਰਾਜ ਜਿੱਤ ਪ੍ਰਾਪਤ ਕੀਤੀ ਉੱਥੇ ਬਹੁਤ ਕਮਲ ਦੇਣ ਵਾਲੇ ਧਰਮ ਗੁਰੂ ਹਰਗੋਬਿੰਦ ਪਾਸ਼ਾ ਮਹਾਰਾਜ ਜਦੋਂ ਬਾਪਸ ਤੋਂ ਆਏ ਮੈਂ ਮਹਾਂਪੁਰ ਬਾਬਾ ਹਰੀ ਸਿੰਘ ਮਹਾਰਾਜ ਜੀ ਦੇ ਘਟਾ ਸੁਣਾਉਣ ਲੱਗਿਆ ਕਿ ਸਤ ਨੂੰ ਜੇ ਮਨ ਨੂੰ ਇਸ ਤਰ੍ਹਾਂ ਉਸ ਸੇਵਾ ਭਾਦੀ ਹੈ ਮਹਾਂਪੁਰ ਕਿਸ ਤਰ੍ਹਾਂ ਸਤ ਨੂੰ ਜੇ ਮਨ ਨੂੰ ਭਾਦੇ ਹੈ ਆਵਾਜ਼ ਆਈ ਬੱਚੇ ਦੀ ਰੋਣ ਦੀ ਆਵਾਜ਼ ਆਈ ਧਰਗੁਰੂ ਹਰਗੋਬਿੰਦ ਪਾਸ਼ਾ ਬਾਰੇ ਕਹਿਣ ਲੱਗੇ ਸਿੰਘੋ ਇਹ ਕਿਸ ਦੀ ਆਵਾਜ਼ ਹੈ ਅੰਦਰ ਜਾ ਕੇ ਸਤੂਰ ਪਿਆਣ ਲਗੇ ਸਿੰਘਾਂ ਨੇ ਜਾ ਕੇ ਦੇਖਿਆ ਛੋਟਾ ਜਨਮ ਦਾ ਬੱਚਾ ਧੀ ਸ਼ਕਲ ਬੜੀ ਪਿਆਰਿਤ ਕੋਰੂ ਜੋ ਦਾਦੇ ਦੇ ਪੱਟੇ ਪੱਟੇ ਬਾਹਰ ਨੂੰ

ਤਾਂ ਗੁਰੂ ਹਰਗੋਬਿੰਦ ਪਾਸ਼ਾ ਮਹਾਰਾਜ ਕੌਫਟ ਨਿਕਲਿਆ ਕਹਿੰਦੇ ਨਹੀਂ ਇਹ ਦਸ ਸੁਫਰ ਤਾਂ ਹੈ ਤਾਂ ਗੁਰੂ ਹਰਗੋਬਿੰਦ ਪਾਸ਼ਾ ਮਹਾਰਾਜ ਨੇ ਕੁਸ਼ੀਆਂ ਪ੍ਰਾਪਤ ਕਰਕੇ ਬ੍ਰਹਮ ਗਿਆਤ ਵੀ ਪ੍ਰਾਪਤ ਕੀਤਾ ਅੱਜ ਵੀ ਜਿਹੜੀ ਉਹਦੀ ਬਾਸ ਹੈ ਦਿਵਿਦੇ ਵਿੱਚ ਵੰਪੈਡਿਕ ਆਸਾ ਵਿੱਚ ਕਲਪਨ ਤੇ ਉਹਦੀ ਬਾਸ ਬਸਦੀ ਹੈ ਅਕ੍ਰਿ ਮਹਾਰਾਜ ਦੀ ਬਹੁਤ ਸੁਨਹਿ ਸ਼ਾ ਕਰਕੇ 40 ਸਾਲ ਜਾਂਦੀ ਹੈ ਉਹ ਸਤਨੂ ਮਹਾਰਾਜ ਜੀ ਬੜੀ ਸਵਾਭਾ ਕਰਦੇ ਆ ਇਸ ਵਾਸਤੇ ਬਾਬਾ ਹਰੀ ਸਿੰਘ ਸਾਹਿਬ ਜੀ ਮਹਾਰਾਜ ਨੇ ਕੀਤਾ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪ ਕੇ ਇਹ ਬੜੀ ਭਾਗਾ ਭਰੀ ਕਰਦੇ ਹੈ ਇਹ ਜਿਨ੍ਹਾਂ ਹੁਸ਼ਿਆਰ ਬੰਦਾ ਸਾਰਾ ਏਰੀਆ ਹੈ ਇਹਦੇ ਬਿਲਕੁਲ ਨਾਲ ਬਾਬਾ ਬਕਰ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਕੱਲ ਵੀ ਚਰਪਾਲ ਸ਼ਾਮਾ ਮਹਾਰਾਜ ਦੀ ਕ੍ਰਿਸ਼ ਕੀ ਲਈ ਕੱਲ ਵੀ ਚਰਪਾਲ ਸ਼ਾਮਾ ਮਹਾਰਾਜ ਦੀ ਪਕਸ਼ਿਸ਼ ਲਈ ਅਜੇ ਪੂਰੇ ਸੰਸਾਰ ਦੇ ਵਿੱਚ ਉਸ ਮਹਾਦੁੱਖਾਂ ਦਾ ਉਸ ਤਕਸਾਲ ਦਾ ਨਾ ਹੈ ਜਿਹੜੇ ਇਸ ਸਤਿ ਦੇਵੀ ਧੰਨ ਬਾਬਾ ਸ਼ੀਸ਼ ਸਾਹਿਬ ਜੀ ਬਾਹਰ ਧੰਨ ਬਾਬਾ ਨਰਿੰਦਰ ਸਿੰਘ ਜੀ ਬਾਹਰ ਧੰਨ ਬਾਬਾ ਨਰਿੰਦਰ ਸਿੰਘ ਜੀ ਬਾਹਰ ਇਹ ਕਿਹੜਾ ਬਾਬਾ ਕਹਿੰਸੀ ਤੇ ਕਿ ਸੰਸਾਰ ਦੇ ਕੋਨੇ-ਕੋਨੇ ਦੇ ਵਿੱਚ ਉਹ ਕਲਮੀ ਧਰਦੀ ਮਖਸ਼ ਉਹ ਕਲਮੀ ਧਰਦਾ ਵਚਨ ਜੋ ਬਾਬਾ ਅਰਧ ਸਿੰਘ ਮਹਾਰਾਜ ਦੇ ਪਕਸ਼ਸ਼ ਨਾਲ ਭੰਡਾਰ ਕਰ ਦਿੱਤੇ ਉਹਦਾ ਭੰਡਾਰ ਹੈ ਉਹ ਸਾਰਾ ਸੰਸਾਰ ਜਦੋਂ ਉਹ ਜੀਉ ਸਾਹਿਬ ਜਾਂਦਾ ਹੈ ਉਹ ਜੀਉ ਸਾਹਿਬ ਦੇ ਪਾਪ ਤਤ ਧਰਤੀ ਜਿਵੇਂ ਕਲਗੀਧੰਨ ਮਹਾਰਾਜ ਦਾ ਜਨਮ ਕਰਕੇ ਧਰ ਬਾਬਾ ਅਰਦਾਸ ਸਿੰਘ ਮਹਾਰਾਜ ਜੀ ਨੇ ਉਸੇ ਬਾਗ ਕੀਤੀ। ਇਹ ਮਹਾਨ ਮਹਾਰਾਜ ਦੇ ਬਡੇ ਬਡੇ ਮਹਿਨਸਾਰ ਕਰਦੇ। ਸੰਸਾਰ ਦੇ ਜਿੱਥੇ ਵੀ ਸੇਵਾ ਕਰਦੇ ਹਨ ਵੱਡੇ ਵੱਡੇ ਮਹਿਨਸਾਰੇ ਜਾਂਦੇ। ਗੁਰੂ ਕੇ ਅੰਗਰ ਇਹ ਕਲਗੀਧਰ ਦੇ ਅਲਪਨ ਦੇ ਬੋਲ ਹਨ। ਉਹ ਬਖਸ਼ਦੇ ਜੇਪਾ ਦੇ ਪਾਤਰ ਪੜੇ ਹੋਏ ਹਨ ਕਮਜੀਤਰ ਬਾਸ਼ੇ ਮਰਦਾ ਹੁਕਮ ਹੈ ਜਿਹੜਾ ਮੇਰਾ ਸਿੱਖ ਬੰਦ ਕੇ ਖੰਡਾ ਹੈ ਮੈਂ ਉਸ ਸਿੱਖ ਦੇ ਹਿਰਦੇ ਦੇ ਪਸੰਦ ਆ ਰਾਂ ਜਾਣ ਕੇ ਯਾਦ ਕਰਦਾ ਥਾ ਥੋੜਾ ਜਿਆ ਹੋਰ ਦੂਰ ਜਾਓ ਸਤਿਪਾਪਾ ਮਹਿੰਦਰ ਸਿੰਘ ਜੀ ਮਾਰਾ ਨੰਗਲ ਵਾਲੇ ਰੱਬੀ ਰੂਹ ਰੰਗੀ ਹੋਈ ਰੂਹ ਜਿਨ੍ਹਾਂ ਪਰਮੇਸ਼ਰ ਦੀ ਆराधना ਕਰਕੇ ਅੱਜ ਵੀ ਉਹ ਅਸਥਾਨ ਕਿਰਤੀ ਕਾਲ ਵਿੱਚ ਮਹਾਂਪੁਰਸ ਜੇ ਬੱਤਿਆ ਥੋੜਾ ਜਿਹਾ ਹੋਰ ਅੱਗੇ ਜਿ ਆਓ ਧੰਨ ਬਾਬਾ ਈਸ਼ਰ ਸਿੰਘ ਜੀ ਵਾਲਾ ਹੈ ਬਰਾਗੀ ਤਿਆਗੀ ਜਿਨ੍ਹਾਂ ਨੂੰ ਮਾਇਆ ਨਾਲ ਕੋਈ ਨਹੀਂ ਕੋਈ ਅਸਥਾਨ ਹੈ ਤਾਂ ਕਿਰਤੀ ਕਾਲ ਵਿੱਚ ਆ ਮਹਾਂਪੁਰਸ ਜੇ ਬੱਤਿਆ ਨਰਮਾ ਬਾਤ ਨੇ ਇਹ ਸਿੱਖੀ ਮਹਾਰਾਜ ਜੇ ਪਰਪਰ ਬਾਪ ਜੋ ਉਹਦੇ ਸਾਥ ਤੇ ਕਾਫੀ ਸਾਲ ਸੰਸਾਰ ਤੇ ਕਾਫੀ ਸਾਲ ਨਾਮ ਪਰ ਬਾਪ ਉੱਠ ਦੇ ਜੋ ਮੋਨੀ ਜੀ ਮਹਾਰਾਜ ਦਾ ਉਹ ਤੋਂ ਜਾ ਰਹੇ ਉਹਨਾਂ ਨਾਲ ਉੱਪਰ ਚੱਲ ਜਾਓ ਧਰਵਾ ਬਾਹ ਹਰੀ ਸਿੰਘ ਜੀ ਮਹਾਰਾਜ ਘਰ ਕੋਲ ਬਾਬਾ ਬਹਾਦਰ ਨਾਮ ਸਿੰਘ ਜਿਹੜੇ ਵਾਲੇ ਕਹਿੰਦਾ ਮੈਨੂੰ ਬਚਿੱਤ ਯਾਦ ਆ ਗਿਆ ਬਾਬਾ ਜਦੋਂ ਮਹਾਰਾਜ ਕੋਈ ਨਹੀਂ ਉੱਤਿਆ ਗਿਆ ਬਾਬਾ ਹਰਨਾਮ ਸਿੰਘ ਜੀ ਬਾਬਾ ਹਰੀ ਸਿੰਘ ਆਹਤ ਵਾਲੇ ਕਾਹ ਤੋਂ ਬੁਲਾਉਂ ਕਹਿੰਦੇ ਮਹਾਰਾਜ ਭਗਵਾਨ ਦੀ ਨਹੀਂ ਆਦਰਨਾ ਕੀਤੀ ਤੇ ਉਹ ਹਸਾਨੇ ਪੜਿਆ ਤਾਂ ਬਾਬਾ ਹਰਨਾਮ ਸਿੰਘ ਬਾਬਾ ਕਹਿਣ ਲੱਗੇ ਕਹਿੰਦੇ ਤੁਹਾਨੂੰ ਆਪਣੇ ਮੇਰੇ ਜਿੱਤਾ ਬਲ ਗਿਆ ਸ੍ਰੀ ਅਨੰਤਪੁਰ ਸਾਹਿਬ ਇਹਨਾਂ ਕੀਆ ਸਤਨਾਮ ਕਿਰਪਾ ਵਾਹਿਗੁਰੂ ਅਨੰਦਪੁਰ ਸਾਹਿਬ ਕੀ ਨਗ ਬਣਾਣਾ ਹੈ ਥੋੜਾ ਹੋਰ ਅੱਗੇ ਚੱਲ ਜਾਓ ਧੰਨ ਬਾਬਾ ਘਰਿਆ ਸਿੰਘ ਜੀ ਮਹਾਰਾਜ ਪਟਵਾਰੇ ਵਾਲੇ ਮਹਾਂਪੁਰਖ ਨੇ ਮਹਾਂਪੁਰਖ ਜਿਨ੍ਹਾਂ ਬਹੁਤ سارے ਮਹਾਂਪੁਰਖ ਕਦਰ ਕੀਤੇ ਧੰਨ ਬਾਬਾ ਸੇਵਾ ਸਿੰਘ ਜੀ ਮਹਾਰਾਜ ਕਿਲਾ ਅਨੰਦ ਨਗ ਬਣਾਇਆ ਇਹ ਮਹਾਂਪੁਰਖਾਂ ਦੀ ਧਰਤੀ

بابا ہیرا جی مارا جین والے ما جیوے شاہ جی بابا گلاب شاہ جی, جی بابا کرمان بابا جوالا آیا بابا کرم سنگھ جی مہاراج بابا دلیپ جی مہاراج مہیلی والے جو ساری بہت ہی مرد سفر کا ہے تھوڑا جا ہو چلو دھر بابا سو جی مہاراج ਇਸ ਤਰ੍ਹਾਂ ਬਾਬਾ ਹਰੀ ਸਿੰਘ ਜੀ ਮਹਾਰਾਜ ਨੇਕੀ ਵਾਲੇ ਹਿੰਦੂ ਬੜੇ ਆਨੰਦ ਵਿੱਚ ਰਹਿੰਦੇ ਸਨ ਇਸੇ ਤਰ੍ਹਾਂ ਆਨੰਦ ਵਿੱਚ ਰਹਿਣ ਵਾਲੇ ਸੰਤ ਬਾਬਾ ਸੋਹਣ ਸਿੰਘ ਜੀ ਮਹਾਰਾਜ ਡਿੱਬਾ ਸਾਹਿਬ ਤੇ ਘੇਰ ਪਰਦਾ ਸਾਸ ਕੇ ਐਸੀ ਰੱਖੀ ਹੋਈ ਰੂਹ ਜਿਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਕਿੰਨਾ ਭੋਝ ሸਕੜਾ ਘਟਾ ਨਹੀਂ ਸੀ ਉਹ ਬੜੇ ਆਨੰਦ ਵਿੱਚ ਰਹਿੰਦੇ ਸੀ ਉਸ ਡਿੱਬੇ ਵਿੱਚ ਰਹਿ ਕੇ ਵੀ

ਧੰਨ ਬਾਬਾ ਰੰਗੀ ਰੰਗੀ RAM ਜੀ ਮਾਪੁਰ ਕੋ ਇਤਨਾ ਬਾਰੇ ਬਹੁਤ ਕਹਤਾ ਜੋ ਹਰਿਆਣੇ ਭੋਂਗੇ ਭੋਂਗੇ ਦੇ ਕਿਉਂ ਦੇ ਵਿੱਚ ਰਹਿੰਦੇ ਸਨ ਬਾਬਾ ਕਰਮ ਸਿੰਘ ਜੀ ਮਹਾਰਾਜ ਹੋਤੀ ਮਰਦਾਨ ਵਾਲੇ ਬਹੁਤ ਉਹਨਾਂ ਕੋ ਸਕੇਵਲ ਦੇ ਕੇਵਲ ਇੱਕ ਬੋਰੀ ਹੁੰਦੀ ਸੀ ਬੋਰੀ ਦੇ ਵਿੱਚ ਮਹਾਂਪੁਰ ਖਾਨ ਬੈਠਣਾ ਕੋਈ ਹੁੰਦੇ ਲੈਣੀ ਕੋਈ ਰੱਖ ਨਜਰਨ ਧਰਮ ਬਾਬਾ ਜਵਾਹਰ ਸਿੰਘ ਮਹਾਰਾਜ ਬਾਬਾ ਵਿਸ਼ਣ ਸਿੰਘ ਜੀ ਮਹਾਰਾਜ ਬਾਬਾ ਹਰਰਾਮ ਸਿੰਘ ਜੀ ਮਹਾਰਾਜ ਫੈਮਿਲੀ ਆਲ ਮਹਾਰਾਜ ਬਹੁਤ ਇੰਨਾ ਬਿਲਕੁਲ ਅਪੇਜ ਨੂੰ ਉਹਨਾਂ ਦੇ ਚਰਨ ਸੇਵ ਬਾਬਾ ਅਮਰ ਸਿੰਘ ਜੀ ਹੋਏ ਇੱਕ ਮਹਾਰਾਜ ਦੇ ਮਹੰਮ ਕੋਏ ਉਹਨਾਂ ਦਾ ਸੇਵ ਬਾਬਾ ਨੱਥ ਸਿੰਘ ਉਹ ਵੀ ਟੇਲੀ ਰਹਿੰਦਾ ਸੀ ਤੇ ਬਾਬਾ ਲੰਕੀ ਰਾਮ ਦੇ ਭੜੇ ਪਿਆਰੇ ਸਾਹਿਬ ਥੋੜਾ ਹੋਰ ਅੱਗੇ ਚੱਲ ਜਾਓ ਸੰਤ ਬਾਬਾ ਹਰਰਾਮ ਸਿੰਘ ਜੀ ਰਾਮਪੁਰ ਕੇੜੇ ਵਾਲੇ ਉਹਦੇ ਹੋਣੇ ਥੋੜਾ ਸਮਾਉਆ ਐਸਾ ਮਨ ਕਿਦਾਂ ਬੰਗ ਪੰਕਤੀ ਪੜਦੇ ਪੜਦੇ ਅੰਗਲੈਂਡ ਦੀ ਧਰਤੀ ਤੇ ਬੈਠੀ ਕੀਤ ਆ ਗਿਆ ਮਰਨ ਪੰਕਤੀ ਕਿਹੜੀ ਪੜ ਰਹੇ ਸਨ ਕਿਨੇ ਪ੍ਰਭੂ ਭਾਵ ਹੈ ਫਿਰ ਸਾਸ ਕਿਦੋਂ ਪਰਮਾਨੰਤ ਖਿਆਲ ਆਇਆ ਕਿਨੇ ਬਿਨ ਸਵਾਸ ਦੇ ਕਿੱਦਾਂ ਰਹਿ ਸਕਦਾ ਪੰਕਤੀ ਪੜ ਰਹੇ ਸਨ ਸ਼ਬਦ ਸੁਣ ਰਹੇ ਸਨ ਹਰ ਕੀ ਸੇਵ ਦੇ ਜੋ ਹਰ ਭਾਏ ਤਿੰਨ ਕੀ ਕਥਾ ਨਿਰਾਧੀ ਆਗੈ ਜਾਂ ਜਾਏ ਨਕਪਰ ਪਰਦੇ ਪਾਰ ਬ੍ਰਹਮ ਅਸ਼ਗਾਰੀ ਇਹ ਜਿਹੜੀਆਂ ਸੰਪਰਦਾ ਹਨ ਧਰਵਾਵਾ ਕਰਮ ਸਿੰਘ ਜੀ ਮਹਾਰਾਜ ਬਾਬਾ ਮਹਾਰਾਜ ਸਿੰਘ ਜੀ ਮਹਾਰਾਜ ਬਾਬਾ ਖੁਦਾ ਸਿੰਘ ਜੀ ਮਹਾਰਾਜ ਬਾਬਾ ਸਾਬ ਸਿੰਘ ਜੀ ਮਹਾਰਾਜ ਧੰਨ ਧੰਨ ਭਾਈ ਦੇਹ ਸਖੰਦ ਮਹਾਰਾਜ ਇੱਕ ਕਲਗੀਧਰ ਪਾਸ਼ਾ ਮਹਾਰਾਜ ਦੀ ਸਾਰੀ ਇਹ ਸੰਪਰਦਾ ਚੱਲੀ ਆ ਰਹੀ ਹੈ ਇਸ ਵਾਸਤੇ ਆਪਾ ਸਾਰੇ ਸਿਕ ਸੰਗਤ ਮਹਾਂਪੁਰਖ ਅਰਬਹਰੀ ਸਿੰਘ ਭਾਰਤ ਜੀ ਦੇ ਪ੍ਰਕਾਸ਼ ਦੇ ਰੂਪ ਬਣਾਦੇ ਹਨ ਵੱਡੇ ਭਾਗ ਹਨ ਸਾਡੇ ਭਾਈ ਸਿੱਖੋ ਇਹ ਵੱਡੇ ਭਾਗਾਂ ਦੇ ਨਾਲ ਇਹ ਮਹਾਂਪੁਰਖਾਂ ਦੇ ਦਿਹਾੜੇ ਪਾਏ ਗਏ ਇਸ ਦਿਨ ਤੇ ਵੱਡੇ ਭਾਗਾਂ ਨਾਲ ਆਇਆ ਜਾਂਦਾ ਹੈ ਸੇਵਾ ਬੜੇ ਕਰਮਾਂ ਨੂੰ ਕੀਤੀ ਜਾਂਦੀ ਹੈ ਸੇਵਾ ਕਰਕੇ ਸਿਮਰਨ ਕਰਕੇ ਫਿਰ ਮਹਾਂਪੁਰਖ ਦੀ ਦੇਣੇ ਬਖਸ਼ਿਸ਼ ਪ੍ਰਾਪਤ مہاپر مجھے سنت بابا جسپال من نہ بابا جوگردا یہ سمپردا اس طرح جاتی ہیں جنہیں ہر ہر نام آردیا تین کو سب دنیا اپنا بڑا سب ہے ستری مہاراج نے سارے مارے پاگ ہے ਸਾਰੇ ਜੀਓ ਜਿਨੇ ਵੀ ਆਪਾਂ ਮਾਹ ਪੁੱਤਾਂ ਨੂੰ ਸੇਟਦੇ ਹਾਂ ਪਰਮੇਸ਼ਰ ਦੇ ਪਿਆਰਿਆਂ ਦਾ ਸਿਮਰ ਕਰਦੇ ਹਾਂ ਪਰਮੇਸ਼ਰ ਦੇ ਪਿਆਰਿਆਂ ਯਾਦ ਵਿੱਚ ਆਉਂਦੇ ਹਾਂ ਉਹਨਾਂ ਜਨਮ ਦਿਹਾੜੇ ਤੇ ਆਉਂਦੇ ਹਾਂ ਉੱਥੇ ਨਰੰਕਾਰ ਦੀ ਖੁਸ਼ੀ ਹੁੰਦੀ ਹੈ ਪਰਮੇਸ਼ਰ ਆਪਣੇ ਪਿਆਰਿਆਂ ਦੀ ਵਿੜਾਈ ਕਰਾ ਕੇ ਨਰੰਕਾਰ ਧੰਗ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜੀਉ ਕਲ ਕੀ ਦਰਬਾਸ਼ਾ ਮਹਾਰਾਜ ਦਾ ਇਹਦਾ ਖੁਸ਼ ਹੁੰਦਾ ਜਿਦਾ ਆਪਾਂ ਸੰਸਾਰੀ ਜੀਵਾਂ ਤੁਹਾਡਾ ਕੋ ਬੱਚਾ ਕੋ ਮਜਬੀਰ ਬਣ ਜਾਵੇ ਕੋ ਡਾਕਟਰ ਬਣ ਜਾਵੇ ਕੋ ਵਕੀਲ ਬਣ ਜਾਵੇ ਕੋ ਵੱਡਾ ਆਫਸਰ ਬਣ ਜਾਵੇ ਮਾਪੇ ਹੁਣ ਲਈ ਇਸ ਸਮਾਜ ਦੇ ਕਦੇ ਕਦੇ ਦੱਸਦੇ ਹਨ ਮੇਰੇ ਬੱਚੇ ਨੇ ਆਦ ਰੱਖੀ ਕੀਤੀ ਹੈ ਇਸੇ ਤਰ੍ਹਾਂ ਕੱਲ ਵੀ ਦਰ ਪਾਸ਼ਾ ਮਹਾਰਾਜ ਜੀ ਜਿਹੜੀ ਇਹ ਮਹਾਨ ਫਖਰ ਉਹਨਾਂ ਸਿੱਖਾਂ ਪਿਆਰਿਆਂ ਮਹਾਂਪੁਰਖਾਂ ਜਿਨ੍ਹਾਂ ਨੇ ਉਹਨਾਂ ਦੇ ਨਾਮ ਅਰਾਧ ਕੇ ਉਸ ਜਗਤ ਦੇ ਵਿੱਚ ਆਪੇਨ ਹੁੰਦਾ ਹੈ ਸਾਰਾ ਸੰਸਾਰ ਉਹਨਾਂ ਨੂੰ ਵਿਆਦ ਕਰਦਾ ਰਹੇਗਾ ਉਹ ਪ੍ਰਕਾਸ਼ ਵਿੱਚ ਇਹਨੇ ਪ੍ਰਕਾਸ਼ ਵਿੱਚ ਪ੍ਰਭੂ ਦੇ ਸ਼ਬਦ ਦਾ ਪੇਨ ਹੋ ਜਾਂਦੇ ਹਨ ਵਾਹੁਕ ਕਿ ਸਾਰਾ ਸੰਸਾਰ ਉਸ ਅਸਰ ਨਾਲ ਆ ਕੇ ਆਪਣੀ ਸੇਵਾ ਕਰਕੇ ਸਿਰਨ ਕਰਕੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਂਦਾ ਹੈ ਤਾਂ ਸਭ ਜੀ ਸੰਸਾਰੀ ਜੀਵਨ ਕੀ ਚਾਹੀਦਾ ਸੋਕ ਚਾਹੀਦੀ ਹੈ ਆਪਣੀ ਪ੍ਰੀਤੀ ਚਾਹੀਦੀ ਹੈ ਕਿ ਮੈਂ ਹੋਰ ਬੇਤੀ ਕਰਦੇ ਆ ਜਿਸ ਤਰ੍ਹਾਂ ਮਹਾਤਮਾ ਮੰਨ ਕੇ ਬਾਣਾ ਹੈ ਕਿਸ ਜੀਵ ਨੂੰ ਕਮਾਣਾ ਹੈ ਲੋਕਾਂ ਦੀਆਂ ਬੜੀਆਂ ਲੋਕਾਂ ਦੀਆਂ ਬਰਾਈਆਂ ਲੋਕਾਂ ਦੀਆਂ ਸਿਫਤ ਸਲਾਹਾਂ ਲੋਕਾਂ ਦੀਆਂ ਭਾਈ ਬਰਾਈਆਂ ਸੁਣ ਕੇ ਇਹ ਸਾਰੀਆਂ ਗੱਲਾਂ ਛੱਡ ਕੇ ਉਸ ਪਰਮੇਸ਼ਰ ਦੇ ਸ਼ਬਦ ਵਿੱਚ ਅਭੇਦ ਹੋਣਾ ਇਸ ਵੱਤ ਕੋ ਬੜਾ ਕਠਨ ਰਸਤਾ ਹੈ ਬੜਾ ਇਹ ਔਖਾ ਰਸਤਾ ਹੈ ਜਿੱਥੇ ਕੋਈ ਕਰੋੜਾ ਤੇ ਤੁਹਾਨੂੰ ਅੱਜ ਸਾਹ ਮਾਰਾ ਕਹਿੰਦੇ ਇੱਕ ਜੱਦਾ ਹੈ ਜਿਹੜਾ ਉਸ ਪਰਮੇਸ਼ਰ ਅੰਦਾਜ਼ ਖੜਦਾ ਹੈ ਇਸ ਵਾਸਤੇ ਤੁਹਾਨੂੰ ਸਾਰਿਆਂ ਨੂੰ ਉਸ ਗੱਲ ਦੀ ਤਰਫ ਬਾਸ਼ਾ ਮਾਰਦੇ ਹੋ ਧੰਗੁਰੂ ਰੰਧ ਸਰਵਰ ਜੀ ਨਾਲ ਲੜ ਲਾ ਕੇ ਸਾਨੂੰ ਸਤ ਮਿਲੇ ਗਏ ਹਨ ਇਹ ਬਚਨ ਸੰਚਾਰ ਗੁਰੂ ਤੋਂ ਬਿਨਾ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਸਾਨੂੰ ਹੋਰ ਕੋਈ ਨਦਰ ਨਹੀਂ ਆਣਾ ਚਾਹੀਦਾ ਸਰਕਾਰ ਆਪਾਂ ਆਰਾਮਦਨ ਕਰ ਆਪਾਂ ਸਾਰੇ ਧਰਮਾਂ ਦਾ ਸਤਕਾਰ ਕਰਨਾ ਹੈ ਇਹ ਸਾਡੇ ਸਤਨੂਜੀ ਨੇ ਸਾਨੂੰ ਸਿਖਾਇਆ ਹੈ ਸੇਕਨ ਮਰਨ ਨ ਗੁਰੂ ਰਖਸਰ ਮਾਰਾ ਜੀ ਗੁਰੂ ਮਰਨਾ ਹੈ ਜਿਹੜੇ ਗੁਰੂ ਮੰਦੇ ਹਨ ਉਹਨੂੰ ਕਦੇ ਦੁੱਖ ਕੀ ਆਦੇ ਹਨ ਜਿਹੜਾ ਭਾਈ ਸਾਹਿਬ ਸੁਨਾਇਸ ਨੇ ਕਿ ਭਾਈ ਮਾਨੀਸ ਦਾ ਬੰਦ-ਬੰਦ ਕਰਨਾ ਦੇਖਿਆ ਜਿਹਾ ਵਾਲਦਤ ਗੁਰੂ ਜੀ ਨੇ ਮੇੜ ਕੇ ਸਾੜ ਦਿੱਤੇ ਉਹ ਕਿਉਂ ਸਾੜ ਦਿੱਤੇ ਉਹ ਪਰਮੇਸ਼ਰ ਵਿੱਚ ਅਪੇਧ ਹੋ ਗਿਆ ਤਾਂ ਗੁਰੂ ਦੇ ਸ਼ਬਦ ਦੇ ਵਿੱਚ ਅਪੇਧ ਹੋ ਗਿਆ ਸਾਡੇ ਜਿਹੜੇ ਗੁਰੂ ਨਾਨਕ ਦੇ ਸੇਵ ਸਿੱਖ ਅੱਜ ਵੀ ਗੁਰ ਸ਼ਬਦ ਨਾਲ ਬਾਣੀ ਨਾਲ ਪਿਆਰ ਕਰਦੇ ਹਨ ਗੁਰੂ ਸਾਹਿਬ ਨਾਲ ਪਿਆਰ ਕਰਦੇ ਹਨ ਗੁਰੂ ਦੇ ਪਿਆਰਿਆਂ ਦੇ ਨਾਲ ਫਿਰ ਕੇ ਰਹਿੰਦੇ ਹਨ ਜਿਸ ਤਰ੍ਹਾਂ ਆਪ ਇਹ ਸੰਗਤ ਕਰ ਰਹੇ ਹੋ ਇਹ ਸਭ ਤੋਂ ਉੱਤਮ ਕਰਮ ਹੈ ਗੁਰੂ ਕ੍ਰਪਾ ਸਦੈ ਹਯੂਰ ਬੈਕ ਕੇ ਕਥਾ ਕੀਤਨ ਸਰਪ ਕਰਨਾ ਇਹ ਸਾਡੇ ਵੱਡੇ ਭਾਗ ਆ ਇਸ ਇਸੇ ਤੇ ਗੁਰੂ ਸਾਹਿਬ ਕੋਲ ਫਤਿਹ ਆ ਪਿੱਛੋਂ ਸਭ ਕੁਝ ਜਮਿਨੀ ਆ ਆਵਾਪਰ ਇੱਕ ਦਾ ਰੱਖ ਕੇ ਸੁਸਾਦ ਦੇ ਕਰਦੇ ਤੇ ਮੇਰੇ ਸਿੰਘ ਦਾ ਆ ਪਿਆਰ ਦਾ ਤੇ Thank ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਬਹੁਤ ਬਹੁਤ ਮੈਂ ਸਾਰੇ ਮਹਾਂ ਸੰਗਤਾਂ ਤੇ ਤੁਹਾਨੂੰ ਧੰਨਵਾਦ ਕਰਦਾ ਜਿਹੜੇ ਮਹਾਂ ਬਖਸ਼ਾਂ ਨੇ ਸេចਟਿ ਨੇ ਰੋਬੋ ਸਿਸਟਮ ਦੀ ਦੇਰੇ ਕਰੀਮ ਦੀ ਕਬੱਡੀਆ ਹੈ ਇਸ ਸਮਾ ਦੇਖ ਕੇ ਗੁਰੂ ਕੇ ਸੰਗਤ ਦੇ ਦਰਸ਼ਕਾਂ ਦਾ ਸਾਧ ਗੁਰੂ ਰਤਨ ਮਹਾਂ ਜੀ ਨੂੰ ਕੋਜ ਸਮਾ ਕੋਜ ਸਵਾਸ ਸਤਿਨਾਮ ਦਾ ਕਿਸ ਬਾਸ ਸਵਾਸ श्रीम संत बाबा जी स्वाप जय बाबा जय श्री